ਅਸਲ ਦੇਖੋ, ਜਿਹੜੀ ਗੰਨਾ ਸੰਘਰਸ਼ ਕਮੇਟੀ ਲਗਾਤਾਰ ਸੰਘਰਸ਼ ਕਰ ਰਹੀ ਹੈ, ਉਹਨਾਂ ਦੀ ਇਹ ਮੰਗ ਹੈ ਵੀ ਇਹ ਜਿਸ ਤਰ੍ਹਾਂ Punjab ਦੇ ਦੂਜੇ ਮਿੱਲ ਚਲਾਏ ਗਏ ਹੈ ਗੰਨਾ ਮਿੱਲ, ਤਾਂ ਇਹ ਧੂਰੀ ਦਾ ਭਗਵਾਨਪੁਰਾ ਖੰਡ ਮਿੱਲ ਚਲਾਇਆ ਜਾਵੇ। ਸਰਕਾਰ ਇਹਨਾਂ ਨਾਲ ਵਾਰ-ਵਾਰ ਬੈਠ ਕੇ ਗੱਲਬਾਤ 'ਚ ਉਹਨਾਂ ਦੇ ਅਧਿਕਾਰੀ ਇਹ ਵਿਸ਼ਵਾਸ 'ਚ ਕਿਸਾਨਾਂ ਨੂੰ ਲੈਂਦੇ ਰਹੇ, ਇਸ ਕਰਕੇ ਇਹਨਾਂ ਨੇ ਕਿਸਾਨਾਂ ਨੇ ਗੰਨਾ ਬੀਜਿਆ ਹੋਇਆ ਸੀ। ਤੇ ਹੁਣ ਜਦੋਂ ਗੰਨੇ ਨੂੰ ਵੱਢ ਕੇ ਕਿਸਾਨ ਟਰਾਲੀਆਂ ਰਾਹੀਂ ਮਿੱਲ ਦੇ ਬਾਹਰ ਮੂਹਰੇ ਲੈ ਆਏ, ਤੇ ਹੁਣ ਇਹ ਆਲ ਮਟੋਲ ਦੀ ਨੀਤੀ ਅਪਣਾ ਕੇ ਲਗਾਤਾਰ ਕਈ ਦਿਨਾਂ ਤੋਂ ਕਿਸਾਨਾਂ ਨੂੰ ਹੈਰਾਨ ਕਰ ਰਹੇ ਨੇ ਤੇ ਕਿਸਾਨਾਂ ਨੇ ਅੱਕ ਕੇ ਸੰਘਰਸ਼ ਦਾ ਰੁੱਖ ਤਿਆਰ ਕੀਤਾ ਹੈਗਾ। ਤੇ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਵੱਲੋਂ ਇਹਨਾਂ ਦੀ ਸਪੋਰਟ ਤੇ ਆਏ ਹਾਂ। ਇਹਨਾਂ ਦੀ ਮੰਗ ਕਿਸਾਨਾਂ ਦੀ ਇਹ ਹੈ ਵੀ ਪਿਛਲਾ ਜਿਹੜਾ ਬਕਾਇਆ ਰਾਸ਼ੀ ਰਹਿੰਦੀ ਹੈ ਉਹ ਵੀ ਸਾਨੂੰ ਦਿੱਤੀ ਜਾਵੇ ਤੇ ਧੂਰੀ ਦਾ ਜਿਹੜਾ ਖੰਡ ਮਿੱਲ ਹੈ ਇਹਨੂੰ ਚਲਾਇਆ ਜਾਵੇ ਤੇ ਕਿਸਾਨਾਂ ਦੀਆਂ ਜਿਹੜੀਆਂ ਭਰੀਆਂ ਟਰਾਲੀਆਂ ਆ ਤੁਸੀਂ ਦੇਖ ਸਕਦੇ ਹੋ, ਇਹ ਸਾਰੀਆਂ ਟਰਾਲੀਆਂ ਫੌਰੀ ਲਹਾਈਆਂ ਜਾਣ। ਬਸ ਇੰਨੀ।
ਅੱਛਾ, ਹੁਣ ਤੁਹਾਡੀ ਮੀਟਿੰਗ ਵੀ ਹੋਈ ਆ ਜਾ ਕੇ ਅੰਦਰ, ਕੀ ਗੱਲਬਾਤ ਕਹਿੰਦੇ ਨੇ, ਰੁੱਖ ਕਿਹੋ ਜਿਹਾ ਲੱਗਿਆ ਇਹਨਾਂ ਦਾ?
ਦੇਖੋ, ਅੰਦਰ ਜਿਹੜੀ ਗੱਲਬਾਤ SDM ਸਾਹਿਬ ਨਾਲ ਹੋਈ ਹੈ, ਗੰਨਾ ਸੰਘਰਸ਼ ਕਮੇਟੀ ਦੀ, ਅਸੀਂ ਵੀ ਉਹਨਾਂ ਦੇ ਨਾਲ ਸੀਗੇ। ਉਹ ਜਿਹੜੀ ਮੀਟਿੰਗ ਦੇ ਵਿੱਚ ਇਹ ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਆਪਣੇ ਵੱਲੋਂ ਆਪਦੇ ਜੋ ਉਹਨਾਂ ਦੇ ਦਿਨ ਦੇ ਮਾਪਦੰਡ ਬਣਾਏ ਸੀਗੇ ਜਾਂ ਕੋਈ ਉਹਨਾਂ ਦੀ ਵਿਉਂਤਬੰਦੀ ਬਣੀ ਸੀਗੀ ਕਿ ਅਸੀਂ ਆਹ ਜਿਹੜੀਆਂ ਟਰਾਲੀਆਂ ਨੇ ਇਹਨਾਂ ਨੂੰ ਹੁਣ ਫੌਰੀ ਲਹਾਉਂਦੇ ਆ, ਇਸੇ ਗੰਨਾ ਮਿੱਲ ਦੇ ਵਿੱਚ ਟਰਾਲੀਆਂ ਰਿਹਾ ਕਰਨਗੀਆਂ। ਅਸੀਂ ਇਹਨੂੰ ਚਲਾਉਣ ਵਾਲੇ ਬਾਰੇ ਜਿਹੜੀ ਪ੍ਰਪੋਜ਼ਲ ਕੀ ਹੈ, ਕਦੋਂ ਸਰਕਾਰ ਇਹਨੂੰ ਚਲਾਉਣਾ ਚਾਹੁੰਦੀ ਹੈ, ਉਹਦੀ ਤੁਹਾਨੂੰ ਲਿਖਤੀ ਲੈਟਰ ਕਾਪੀ ਦਿੰਦੇ ਆ, ਉਹ 'ਚ ਸਮੱਸਿਆ ਕੀ ਹੈ। ਤੇ ਅਗਲੀ ਗੱਲ, ਰੋਜ਼ ਅਸੀਂ ਪਰਚੀਆਂ ਨੇ ਜਿਹੜੀਆਂ ਕਿਸਾਨਾਂ ਨੂੰ ਉਹ 10 ਪਰਚੀਆਂ ਰੋਜ਼ ਦੇਵਾਂਗੇ, ਕਿਉਂਕਿ ਵੱਡਾ ਹਿੱਸਾ ਇਹ ਮਿੱਲ ਨੂੰ ਦੇਖ ਕੇ ਵੀ ਇਹ ਮਿੱਲ ਨਹੀਂ ਚੱਲਦਾ, ਨਿਰਾਸ਼ ਹੋ ਕੇ, ਕਿਉਂਕਿ 12-13 ਮਹੀਨਿਆਂ ਦੀ ਫਸਲ ਹੈ, ਕਿਸਾਨ ਆਪੋ ਆਪਦੇ ਪੱਧਰ ਤੇ ਵੇਚਣ ਲੱਗੇ ਹੋਏ ਨੇ, ਕੀ ਕਰਨ ਕਿਸਾਨ ਅੱਕੇ ਪਏ।
ਤੁਹਾਨੂੰ ਲੱਗਦਾ ਕਿ ਜਿਵੇਂ ਅੱਜ ਤੁਸੀਂ ਕਹਿ ਰਹੇ ਹੋ ਕਿ ਇਹ ਕਹਿ ਰਹੇ ਨੇ 30-35 ਟਰਾਲੀਆਂ ਅੰਦਰ ਲੈ ਲਾਂਗੇ, ਪਰ ਇਸ ਤੋਂ ਪਹਿਲਾਂ ਵੀ ਤਾਂ ਇਹਨਾਂ ਨੇ 11 ਜਿਹੜੀ ਸਮਝੌਤਾ ਕਰਿਆ ਸੀ, ਪਰ ਉਹ 11 ਟਰਾਲੀਆਂ ਵੀ ਅੰਦਰ ਨਹੀਂ ਲਈਆਂ, 4 ਦਿਨਾਂ ਤੋਂ ਕਿਸਾਨ ਪਰੇਸ਼ਾਨ।
ਦੇਖੋ, ਇਹੀ ਤਾਂ ਚਿੰਤਾ ਦਾ ਵਿਸ਼ਾ ਹੈ। ਅਸੀਂ ਤਾਂ ਇਸ ਗੱਲ ਤੋਂ ਹੈਰਾਨ ਆ ਕਿ Punjab ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਲਗਾਤਾਰ ਇਹ ਬਿਆਨ ਦੇ ਰਿਹਾ ਕਿ Punjab ਦੀ ਧਰਤੀ ਤੇ ਬਦਲਵੀਆਂ ਫਸਲਾਂ ਬੀਜਣ ਦੀ ਲੋੜ ਹੈ। ਹੁਣ ਇਸ ਹਲਕੇ ਦੇ ਵਿੱਚ Bhagwant Mann ਖੁਦ ਜਿੱਤਿਆ, ਧੂਰੀ ਦੇ ਹਲਕੇ ਦੇ ਵਿੱਚੋਂ ਮੁੱਖ ਮੰਤਰੀ ਬਣਿਆ ਤੇ ਇੱਥੋਂ ਦੀ ਸ਼ੂਗਰ ਮਿੱਲ ਧੂਰੀ ਦੇ ਵਿੱਚ ਹੈ ਭਗਵਾਨਪੁਰ, ਉਹੀ ਮਿੱਲ ਨਹੀਂ ਚਲਾ ਸਕਿਆ ਜਦੋਂ, ਤਾਂ ਫਿਰ ਬਦਲਵੀਆਂ ਫਸਲਾਂ ਦਾ ਕਿੱਥੋਂ ਪ੍ਰਬੰਧ ਕਰ ਦੂਗਾ Punjab ਦਾ ਮੁੱਖ ਮੰਤਰੀ? ਸੋ ਸਾਨੂੰ ਉਹਨਾਂ ਦੀ ਗੱਲਬਾਤ ਚੋਂ ਇਹ ਲੱਗਦਾ ਹੈ ਵੀ ਸਾਨੂੰ ਵੱਡੀ ਲੜਾਈ ਲੜਨੀ ਪੈ ਸਕਦੀ ਹੈ, ਪਰ ਅਸੀਂ ਇਹ ਲੜਾਈ ਲੜਨ ਤੋਂ ਪਿੱਛੇ ਨਹੀਂ ਹਟਾਂਗੇ, ਕਿਉਂਕਿ Punjab ਦੇ ਇਹ ਉਹ ਖਿੱਤੇ 'ਚ ਬੈਠੇ ਹਾਂ ਆਪਾਂ ਜਿੱਥੇ ਇਸ ਖਿੱਤੇ ਨੂੰ 3 ਮਿੱਲਾਂ ਵੱਡੀ ਪੱਧਰ ਤੇ ਲੱਗਦੀਆਂ ਸੀ। ਬੁਢਲਾਡਾ ਦੀ ਖੰਡ ਮਿੱਲ ਬੰਦ ਹੋ ਗਈ, ਪਾਤੜਾਂ ਦੀ ਖੰਡ ਮਿੱਲ ਬੰਦ ਹੋ ਗਈ, ਇਹ ਜੇ ਧੂਰੀ ਦੀ ਖੰਡ ਮਿੱਲ ਬੰਦ ਕਰਨ ਚੱਲੇ ਆ ਤਾਂ ਇਹਦਾ ਮਤਲਬ ਇਸ ਇਲਾਕੇ ਦੇ ਵਿੱਚੋਂ ਗੰਨੇ ਦੀ ਫਸਲ ਤਬਾਹ ਕਰਨ ਵਾਲੇ ਪਾਸੇ ਚੱਲੇ ਆ। ਇਹ ਬਰਦਾਸ਼ਤ ਕਰਨ ਵਾਲੀ ਗੱਲ ਨਹੀਂ ਹੈ। ਤਕੜਾ ਸੰਘਰਸ਼ ਕਰਾਂਗੇ ਉਹਦੇ।